ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ YouTube channel Shonki Farmer ਤੇ। ਆਪਣਾ ਵੀਰੇ Facebook ਤੇ ਵੀ ਪੇਜ ਆ Shonki Farmer. ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ Facebook page ਨੂੰ ਲਾਈਕ ਫੋਲੋ ਜ਼ਰੂਰ ਕਰਿਓ। ਤੇ ਅੱਜ ਲੈ ਕੇ ਆਏ ਵੀਰੇ swaraj 855 3 ਸਪੀਡ। ਬੜੇ ਵੀਰਾਂ ਦੀ ਡਿਮਾਂਡ ਤੇ ਕਹਿੰਦੇ 400 ਵਾਲਾ 855 3 ਸਪੀਡ ਲਿਆਂਦਾ ਜਾਵੇ। ਪੂਰਾ ਕੋਕਾ ਵੀ ਟਰੈਕਟਰ ਹੈ ਵੀਰੇ, ਪੂਰਾ ਨਵਾਂ ਟਰੈਕਟਰ ਹੈ, ਜਿੰਨਾ ਹੈਗਾ ਸਾਰਾ ਜੈਨੂਅਨ ਹੈ। ਦੇਖ ਸਕਦੇ ਹੋ ਵੀਡੀਓ ਦੀ ਕੰਡੀਸ਼ਨ। ਬਸ ਹਾਰ ਪਾ ਕੇ ਜੇ ਘਰੇ ਲੈ ਜਾਓ, ਐ ਨਹੀਂ ਗਵਾਂਢੀ ਕਹੂਗਾ ਵੀ ਪੁਰਾਣਾ ਲਿਆਂਦਾ ਕਿ ਕਿਵੇਂ। ਜਿਹੜੀ ਸ਼ੋਅ ਬਦਲ ਗਈ, ਚਲੋ ਉਹ ਗੱਲਾਂ ਵੱਖਰੀਆਂ ਨੇ। ਪੂਰਾ ਨਵਾਂ 95 ਪੈਸੇ ਕੰਡੀਸ਼ਨ ਆ ਟਰੈਕਟਰ ਦੀ। ਤੇ ਬਾਕੀ ਉਹ ਬਾਈ ਨਾਲ ਮਿਲਿਆਵਾਂਗੇ, ਕਿੰਨਾ ਮਾਡਲ ਹੈ, ਕਿੱਥੋਂ ਦਾ ਨੰਬਰ ਹੈ, ਕੀ ਗੱਲ ਹੈ, ਸਾਰੀ ਡਿਟੇਲ ਪੁੱਛਦੇ ਆ ਬਾਈ ਤੋਂ। ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਇਹ ਵੀਰੇ 23 ਦੇ ਦੂਜੇ ਮਹੀਨੇ ਦਾ ਨਿਕਲਿਆ ਹੋਇਆ ਟਰੈਕਟਰ, ਮਾਰਕਾ ਤੇ 22 ਦਾ ਜੀ।
ਠੀਕ ਹੈ, ਪੰਪ ਤੇ ਮਾਰਕਾ ਦੇਖ ਸਕਦੇ ਹੋ ਵੀਰੇ 22 ਦਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਪਲੇਟ ਤੇ ਵੀ 22 ਦੀ ਹੈ। ਕਿੰਨੇ ਘੰਟੇ ਚੱਲ ਗਿਆ?
760 ਘੰਟੇ ਚੱਲਿਆ ਜੀ ਓਰੀਜਨਲ ਟਰੈਕਟਰ ਸਾਰੀ ਇਹ।
ਲਾਈਨ ਚਾਬੀ ਦਿਖਾ ਦਈਏ ਭਰਾਵਾਂ ਨੂੰ। ਜਿੰਨਾ ਹੈਗਾ ਵੀਰੇ ਟਰੈਕਟਰ ਸਾਰਾ ਓਰੀਜਨਲ ਆ, ਜੈਨੂਅਨ ਚੱਲਿਆ ਹੋਇਆ, ਦੇਖ ਲਓ 760 ਘੰਟੇ।
ਚੱਲੇ ਦਾ ਤਾਂ ਬੰਦਾ ਵੀਰੇ ਜਿਹਨੇ ਚੈੱਕ ਕਰਾਉਣਾ ਕੰਪਨੀ ਚੋਂ ਰਿਕਾਰਡ ਕਢਾ ਸਕਦਾ ਟਰੈਕਟਰ ਦਾ।
ਠੀਕ ਹੈ।
ਹਾਂ, ਦੋ ਤਿੰਨ ਸਰਵਿਸਾਂ ਹੋਈਆਂ ਨੇ ਜਿਹੜੀਆਂ ਕੰਪਨੀ ਚ ਹੋਈਆਂ ਨੇ, ਜਿੰਨਾ ਚੱਲਿਆ ਓਰੀਜਨਲ ਹੀ ਚੱਲਿਆ। ਬਾਕੀ ਉੱਪਰੋਂ ਦਿਖਾ ਦਿਓ ਬਾਈ।
ਵਿੱਚੋਂ ਦੇਖ ਸਕਦੇ ਹੋ ਵਿੱਚ ਸਾਰੀ ਕੰਡੀਸ਼ਨ ਨਵੀਂ ਹੈ ਇੱਕ ਤਰ੍ਹਾਂ ਦਾ, ਇਹਦਾ ਕੋਈ ਇਸ਼ੂ।
ਕੰਪਨੀ ਕੰਡੀਸ਼ਨ ਟਰੈਕਟਰ ਹੈ ਵੀਰੇ ਜਮਾਂ।
ਹਾਂ, ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ 95 ਪੈਸੇ ਨੇ ਵੀਰੇ ਚਾਰੇ, ਚੌਕੜਾ ਗੁੱਡੀਅਰ ਦਾ ਜੀ।
ਅੱਛਾ, 95 ਪੈਸੇ ਟਾਇਰ ਨੇ ਵੀਰੇ ਗੁੱਡੀਅਰ ਕੰਪਨੀ ਦੇ, ਦੇਖ ਸਕਦੇ ਹੋ ਕਿਤੇ ਵੀ ਕਾਹੇ ਤੇ ਚੱਲੀ ਨਹੀਂ ਟਰੈਕਟਰ ਤਾਂ ਇਹ, ਪੂਰਾ ਚੰਗਾ ਬਾਈ।
ਬਾਕੀ ਕਲਮ ਨਹੀਂ ਲੱਗੀ ਟਰੈਕਟਰ ਤੇ ਕਿਤੇ, ਇਹ ਵੀ ਜ਼ਿੰਮੇਵਾਰੀ ਆਪਣੀ, ਜਿੰਨਾ ਹੈਗਾ ਜੈਨੂਅਨ ਆ ਸਾਰਾ।
ਆਹ ਸਟਿੱਕਰ ਸਟੂਕਰ ਵੀਰੇ ਜੋ ਮਰਗਾਟਾਂ ਦੇ ਨੇ ਉਹ ਨਾਲ ਦੀ ਨੇ।
ਇਹ ਤਾਂ ਐ ਲਾ ਲਓ ਵੀਰੇ ਰਮੇ ਹੋਇਆ ਟਰੈਕਟਰ 760 ਘੰਟਿਆਂ ਨਾਲ, ਇਹਨਾਂ ਨੂੰ ਹੁੰਦਾ ਕੀ ਹੈਗਾ।
ਆਹ ਟਾਇਰ ਦੇਖ ਸਕਦੇ ਹੋ ਵੀਰੇ, ਵਿੱਚੋਂ ਮਰਗਾਟ ਦੇਖ ਸਕਦੇ ਹੋ।
ਆਹ ਦੇਖ ਲਓ ਜਿਹੜਾ ਟੈਂਪਰੇਰੀ ਨੰਬਰ ਵਾਲੇ ਸਟਿੱਕਰ ਨੇ ਉਵੇਂ ਪਏ ਨੇ ਹਲੇ ਸਾਰੇ, ਉੱਪਰੋਂ ਮਗਰਾਟ ਬੈਠਣ ਵਾਲੀ ਜਗ੍ਹਾ ਤੋਂ ਵੀ।
ਆਹ ਮਰਗਾਟਾਂ ਸਟਿੱਕਰ ਸਟੂਕਰ ਵੀਰੇ,
ਹਾਂ, ਆਹ ਚੀਜ਼ਾਂ ਪਿੰਨਾਂ ਪੁੰਨਾਂ ਤੋਂ ਹੁੱਕ ਵਾਲੀਆਂ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ ਚਲਾਈ ਦਾ।
ਹੁੱਕ ਤੋਂ ਪਤਾ ਲੱਗ ਜਾਂਦਾ, ਸਹੀ ਗੱਲ।
ਹਾਂ, ਉਹ ਨਿੱਪਲ ਦੇਖ ਲਓ ਸਾਰੇ, ਉਹ ਗਰੀਸ ਨਿੱਪਲ ਉਵੇਂ ਲੱਗੇ ਪਏ ਨੇ ਵੀਰੇ।
ਗੁੱਡੀਅਰ ਦੇ ਵੀਰੇ ਚਾਰੋਂ ਟਾਇਰ ਨੇ 95 ਪੈਸੇ। ਆਹ ਸਟਿੱਕਰ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖੂ ਵੀਡੀਓ 'ਚ ਸ਼ਾਇਦ।
ਓਕੇ ਵਾਲੇ ਸਟਿੱਕਰ ਨੇ ਲੱਗੇ ਹੋਏ ਨੇ ਵੀਰੇ ਉਵੇਂ ਜਿਹੜੇ ਹੁੰਦੇ ਨੇ।
ਹਾਂ,
ਪੂਰਾ ਨਵਾਂ ਟਰੈਕਟਰ ਹੈ ਵੀਰੇ, ਐਨ ਜਮਾ ਸਾਰਾ, ਬੈਟਰੀ ਬੂਟਰੀ ਤੱਕ ਸਭ ਨਾਲ ਦਾ ਟਰੈਕਟਰ ਦੇ। ਹਲੇ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਵਿੱਚ। ਆਹ ਅੰਦਰ ਵੀ ਸਟਿੱਕਰ ਸੁੱਕਰ ਜਿਹੜੇ ਆਉਂਦੇ ਨੇ ਜਿਵੇਂ ਕੰਪਨੀ ਨੇ, ਉਵੇਂ ਹੀ ਲੱਗੇ ਪਏ ਨੇ ਸਾਰੇ।
ਮੂਹਰੋਂ ਦੇਖ ਸਕਦਾ ਬਾਈ, ਪਲੇਟ ਪਲੂਟ ਹੈ ਨਾ। ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਵੀਰੇ ਇਹਦਾ ਸੰਗਰੂਰ ਦਾ ਜੀ, PB 13।
Copy 23 ਦੀ ਹੈ?
ਕਾਪੀ 23 ਚ ਬਣੀ ਹੋਈ ਹੈ, ਹਾਂਜੀ।
ਅੱਛਾ।
ਹਾਂਜੀ ਹਾਂਜੀ ਵੀਰੇ।
ਤੇ 760 ਘੰਟੇ ਚੱਲਿਆ ਹੋਇਆ ਨਾ?
760 ਘੰਟੇ ਚੱਲੇ ਵੀਰੇ, ਫਸਟ ਓਨਰ ਹੈ ਜੀ, ਪਹਿਲੇ ਨਾਮ ਤੇ ਟਰੈਕਟਰ।
ਠੀਕ ਹੈ।
ਹਾਂਜੀ ਹਾਂ ਵੀਰੇ।
ਤੇ ਕੀ ਰੇਟ ਆ ਬਾਈ ਇਹਦਾ?
ਰੇਟ ਇਹਦਾ 7,40,000 ਹੈ ਜੀ।
740, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊ।
ਮਾਨ ਤਾਨ ਹੋ ਜਾਊਗਾ ਵੀਰੇ, ਹਾਂਜੀ, ਰੇਟ ਜਾਇਜ਼ ਹੀ ਹੈਗਾ, ਕੋਈ ਜ਼ਿਆਦਾ ਫਰਕ ਨਹੀਂ ਪੈਣਾ। ਕਈ ਵੀਰ 50,000 ਥੱਲੇ ਬੋਲਣ ਲੱਗ ਜਾਂਦੇ ਨੇ, ਉਹ ਗੱਲ ਨਹੀਂ ਹੈਗੀ।
ਆ ਡੈਕ ਡੱਪਾ ਨਾਲ ਆ ਸਾਰਾ।
ਐਵੇਂ ਜ਼ਿਕਰ ਹੈ ਵੀਰੇ, ਹਾਂਜੀ ਹਾਂ ਸਾਰਾ ਜੀ।
ਠੀਕ ਆ। ਐਡਰੈਸ ਕੀ ਆ ਬਾਈ ਆਪਣਾ?
ਐਡਰੈਸ ਸੁਨਾਮ ਕੋਲੇ ਪਿੰਡ ਹੈ ਜੀ, ਬਿਸ਼ਨਪੁਰਾ।
ਠੀਕ ਹੈ ਵੀਰੇ, ਠੀਕ।
ਹਾਂਜੀ।
7,40,000 ਵੀਰੇ ਰੇਟ ਹੈਗਾ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਮਾੜਾ ਮੋਟਾ ਹੀ ਹੋਊਗਾ ਪਰ ਬਾਹਲਾ ਨਹੀਂ। ਪੂਰਾ ਨਵਾਂ ਟਰੈਕਟਰ ਹੈ ਵੀਰੇ, ਜਮਾਂ ਕੋਕਾ, ਪੂਰਾ ਨਵਾਂ ਟਰੈਕਟਰ ਹੈ। ਬਾਕੀ
ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਵੀਰੇ, ਜਿਹੜੇ ਵੀਰਾਂ ਨੇ ਲਿਜਾਣਾ ਹੈਗਾ।
ਬਾਕੀ ਆਪਣੇ ਯਾਰਾਂ ਦੋਸਤਾਂ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਬਾਈ ਜੀ।